ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ MLA ਹਰਦੀਪ ਸਿੰਘ ਡਿੰਪੀ ਢਿੱਲੋਂ ਐਕਸ਼ਨ ਦੇ ਵਿੱਚ ਦਿਖਾਈ ਦੇ ਰਹੇ ਨੇ। ਨਸ਼ਾ ਵੇਚਣ ਵਾਲਿਆਂ ਨੂੰ ਉਹਨਾਂ ਨੇ ਸਖਤ ਤੌਰ ਤੇ ਚੇਤਾਵਨੀ ਦੇ ਦਿੱਤੀ ਹੈ। ਇੱਥੋਂ ਤੱਕ ਕਹਿ ਦਿੱਤਾ ਹੈ ਕਿ ਉਹਨਾਂ ਕੋਲ ਕੋਈ ਵੀ ਨਸ਼ਾ ਵੇਚਣ ਵਾਲਾ ਸਿਫਾਰਸ਼ ਲੈ ਕੇ ਨਾ ਆਵੇ। ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਐਕਸ਼ਨ ਸ਼ੁਰੂ ਹੋ ਜਾਵੇਗਾ ਅਤੇ ਜੇ ਕਿਸੇ ਨੇ ਨਸ਼ਾ ਛੱਡਣਾ ਉਹ ਸਾਡੇ ਨਾਲ ਸੰਪਰਕ ਕਰੇ, ਪਰ ਜੇਕਰ ਕੋਈ ਫਿਰ ਵੀ ਨਹੀਂ ਹਟਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਗਿੱਦੜਬਾਹਾ ਦੇ ਲਾਈਨੋਂ ਪਾਰ ਵੱਡੇ ਪੱਧਰ ਤੇ ਨਸ਼ਾ ਵਿਕਦਾ ਹੈ, ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਉੱਠਦੇ ਰਹੇ ਨੇ।
ਦਾ ਜਿਹੜਾ ਮੈਂ ਐਲਾਨ ਕਰਨ ਜਾ ਰਿਹਾ ਅੱਜ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਮੇਰੇ ਕੋਲੇ ਬੜੀਆਂ ਆਉਂਦੀਆਂ ਸੀ ਕਿ ਬੇਟਾ, ਕੋਈ ਤੇਥੋਂ ਕੁਛ ਮੰਗਦਾ, ਕੋਈ ਤੇਥੋਂ ਕੁਛ ਮੰਗਦਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਤਾਂ ਤੂੰ ਪੁੱਤ ਬਚਾ ਲਾ, ਇੱਥੇ ਇੰਨਾ ਕੁ ਨਸ਼ਾ ਇਹ ਖਤਮ ਕਰ ਦੇ। ਔਰ ਮੈਂ ਹੱਥ ਬੰਨ੍ਹ ਕੇ ਅੱਜ ਇੱਕ ਬੇਨਤੀ ਕਰਦਾ ਸਾਰੇ ਬੱਚਿਆਂ ਦੇ ਅੱਗੇ, ਜਿੰਨੇ ਵੀ ਇਸ ਲਾਈਨ ਤੇ ਤੁਰੇ ਨੇ, ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਅਗਰ ਕਿਸੇ ਬੱਚੇ ਨੇ ਇਸ ਚੀਜ਼ ਦੇ ਵਿੱਚੋਂ ਬਾਹਰ ਆਉਣਾ ਚਾਹੁੰਦਾ, ਉਹਦੇ ਕੋਲੇ ਇੱਕ ਹਫ਼ਤਾ ਮੈਂ ਤੁਹਾਨੂੰ ਦਿੰਦਾ, ਮੇਰੇ ਕੋਲੇ ਆ ਜਾਓ, ਇਲਾਜ ਵੀ ਕਰਾਉਂਗਾ, ਕੰਮਕਾਰ ਤੇ ਵੀ ਲਾਵਾਂਗੇ, ਇਸ ਦਲਦਲ ਦੇ ਵਿੱਚੋਂ ਬਾਹਰ ਕੱਢਾਂਗੇ ਬੱਚਿਆਂ ਨੂੰ, ਜੇ ਕੋਈ ਬਾਹਰ ਨਿਕਲਣਾ ਚਾਹੁੰਦਾ।
ਅਸੀਂ ਤੁਹਾਡੀ ਗੱਲ ਤੇ ਚੱਲੇ ਆ, ਜ਼ਮਾਨਤ ਪੱਤੀ ਦੀ ਏਕਤਾ ਕਰ ਲੈ, ਬੰਦਾ ਕਿਸੇ ਨਹੀਂ ਕਰ ਰਿਹਾ, ਅਸੀਂ ਜ਼ਮਾਨਤ ਨਹੀਂ ਕਰਾਈ।
ਨਹੀਂ ਕਰਾਉਂਦਾ। ਅਗਲੀ ਬੇਨਤੀ ਇਹ ਆ ਕਿ ਜਦੋਂ ਐਕਸ਼ਨ ਸ਼ੁਰੂ ਹੋ ਗਿਆ, ਜਦੋਂ ਐਕਸ਼ਨ ਸ਼ੁਰੂ ਹੋ ਗਿਆ, ਉਦੋਂ ਫਿਰ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ। ਮੇਰੇ ਕੋਲੇ ਫਿਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਆਇਓ ਨਾ ਸਿਫਾਰਸ਼ ਵਾਸਤੇ ਵੀ ਬਾਈ ਇਹਦੇ 'ਚ ਹੈ ਨਹੀਂ ਸੀ, ਇਹਦੇ 'ਚ ਸੀਗਾ। ਜੇ ਕੋਈ 19 21 ਪਹਿਲਾਂ ਕਰਦਾ ਰਿਹਾ, ਮੈਨੂੰ ਦੱਸ ਦਿਓ ਕਿ ਬਾਈ ਹੁਣ ਛੱਡਤਾ, ਪਰ ਜਿਹੜਾ ਅੜਿੱਕੇ ਆ ਗਿਆ ਅਸੀਂ ਬਖਸ਼ਣਾ। ਛਿੱਤਰ ਪਰੇਡ ਵੀ ਕਰਾਂਗੇ, ਪਰਚੇ ਵੀ ਲਵਾਵਾਂਗੇ, ਲੇਕਿਨ ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਇਹ ਆਪਦਾ ਇਲਾਕਾ ਗਿੱਦੜਬਾਹਾ ਸਾਫ਼ ਕਰਨਾ। ਤੁਹਾਨੂੰ ਅੱਜ ਮੈਂ ਓਪਨਲੀ ਕਹਿ ਦਿੰਦਾ, ਜਿਹੜੇ ਜਿਹੜੇ ਇਹ ਕੰਮ ਕਰਦੇ ਆ, ਸਾਰਾ ਕੁਝ ਸਾਡੀਆਂ ਉਂਗਲਾਂ ਤੇ ਆ। ਮੈਂ ਦੁਬਾਰਾ ਦੁਬਾਰਾ ਬੇਨਤੀ ਕਰਦਾ ਵੀ ਇਸ ਕੰਮ ਤੋਂ ਬਾਹਰ ਆ ਜਾਓ, ਇਸ ਕੰਮ ਦੇ ਵਿੱਚ ਨਾ ਜਾਓ। ਇਸ ਸੋ ਇੱਕ ਤਾਂ ਤੁਹਾਡੇ ਨਾਲ ਇਹ ਵਾਅਦਾ ਤਾਂ ਅੱਜ ਤੋਂ ਹੀ ਤੁਸੀਂ ਐ ਸਮਝ ਲਓ ਵੀ ਤਿਆਰੀ ਵੱਟ ਲਓ, ਇਹ ਆਪਾਂ ਕਰਨ ਲੱਗੇ ਹਾਂ। ਨਾਲ ਦੀ ਨਾਲ ਮੈਂ ਅੱਜ ਕੱਲ੍ਹ ਦੇ ਵਿੱਚ ਐਕਸ਼ਨ ਸਟਾਰਟ ਕਰ ਦਿਆਂ। ਅਗਲੀ ਬੇਨਤੀ, ਤੁਹਾਡੇ ਜੋ ਵੀ ਕੋਈ ਕੰਮਕਾਰ ਪੈਂਡਿੰਗ ਪਏ ਆ, ਕਿਸੇ ਦੀ ਕੋਈ ਪੈਨਸ਼ਨ ਲੱਗਣ ਵਾਲੀ ਆ ਨਹੀਂ ਲਾਈ, ਕਿਸੇ ਦਾ ਕੋਈ ਆਟਾ ਦਾਲ ਦਾ ਕਾਰਡ ਬਣਨ ਵਾਲਾ, ਕਿਸੇ ਦਾ ਕੋਈ ਨਾਮ ਐਡ ਕਰਨ ਵਾਲੇ ਆ, ਕਿਸੇ ਦੇ ਕੋਈ ਮੀਟਰ ਲੱਗਣ ਵਾਲੇ ਆ, ਇਹ ਐਪਲੀਕੇਸ਼ਨ ਆਪਣੇ ਦਫ਼ਤਰ ਦੇ ਵਿੱਚ ਇੱਕ ਮੁੰਡਾ ਪਾਇਆ ਹੋਇਆ। ਵੈਸੇ ਅਸੀਂ ਅੱਡੋ ਅੱਡੀ ਡਿਪਾਰਟਮੈਂਟ ਅੱਡੋ ਅੱਡੀ ਬਣਾਵਾਂਗੇ, ਉਹਨਾਂ ਦੇ ਸਾਰੇ ਅਲੱਗ-ਅਲੱਗ ਕਰਕੇ ਅਸੀਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਆਪੋ ਆਪਣੀਆਂ ਫਿਕਸ ਕਰਾਂਗੇ ਵੀ ਤੁਸੀਂ ਕੰਮ ਕਰਾ ਕੇ ਹਰੇਕ ਦੇ ਘਰੇ ਪਹੁੰਚਦੇ ਕਰਨੇ ਆ। ਓਨਾ ਚਿਰ ਕਾਕਾ ਜੀ ਉੱਥੇ ਹੁੰਦੇ ਆ, ਤੁਹਾਡੇ ਸਾਹਮਣੇ ਖੜੇ ਆ ਹਰਵਿੰਦਰ ਕਾਕਾ ਜੀ, ਧਰਮਿੰਦਰ ਹੁੰਦਾ ਉੱਥੇ ਆਪਣੇ ਆਫਿਸ ਦੇ ਵਿੱਚ। ਕੋਈ ਇਹ ਨਹੀਂ ਤੁਸੀਂ ਚੱਲ ਕੇ ਜਾਣਾ, ਜਿਹਦੇ ਹੱਥ ਐਪਲੀਕੇਸ਼ਨ ਮਰਜ਼ੀ ਤੁਸੀਂ ਜੀ ਕਰਦਾ ਭੇਜ ਦਿਓ, ਆਪਦਾ ਟੈਲੀਫੋਨ ਥੱਲੇ ਲਿਖ ਕੇ ਵੀ ਆਹ ਸਾਡਾ ਇਸ ਏਰੀਏ ਦੇ ਵਿੱਚ ਕੰਮ ਹੋਣ ਵਾਲਾ ਜੀ, ਤੁਹਾਡੀ ਚਿੱਠੀ ਤੇ ਹੀ ਅਸੀਂ ਕੰਮ ਕਰਕੇ ਦੇਵਾਂਗੇ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ। ਆਉਣਾ ਜੀ ਆਉਂਦਿਆਂ ਨੂੰ ਚਾਹ ਪਾਣੀ ਵੀ ਪਿਆਵਾਂਗੇ, ਉੱਥੇ 24 ਘੰਟੇ ਤੁਹਾਡੇ ਵਿੱਚ ਰਹਿੰਦੇ ਆ, ਉੱਥੇ ਹੁੰਦੇ ਆ। ਇਹਨਾਂ ਨੂੰ ਬਸ ਖਾਲੀ ਤੁਸੀਂ ਐਪਲੀਕੇਸ਼ਨ ਦੇ ਕੇ ਆਉਣੀ, ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਆ ਅਸੀਂ ਤੁਹਾਡਾ ਕਿਵੇਂ ਕੰਮ ਕਰਾ ਕੇ ਦੇਣਾ। ਜਿਹੜਾ ਰਹਿ ਗਿਆ ਸੀਵਰੇਜ ਦਾ ਕੰਮ, ਉਹ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ। ਵਾਟਰ ਵਰਕਸ ਇੱਕ ਹੋਰ ਆਪਾਂ ਪਾਸ ਕਰਤਾ, ਪਾਣੀ ਆਉਂਦਾ ਇਸ ਏਰੀਏ 'ਚ ਵਾਟਰ ਵਰਕਸ ਦਾ ਕਿ ਨਹੀਂ ਆਉਂਦਾ? ਸਾਫ਼ ਆਉਣ ਲੱਗਿਆ ਕੁਛ ਮਾੜਾ ਮੋਟਾ ਮਿਕਸ ਹੁੰਦਾ। ਦੇਖੋ ਮੇਰੀ ਬੇਨਤੀ ਸੁਣੋ, ਟੈਂਡਰ ਆਪਣਾ ਪਾਸ ਹੋ ਗਿਆ ਇੱਕ ਟੈਂਕੀ ਦਾ। ਮਾਤਾ ਇੱਕ ਮਿੰਟ ਖੜ ਜਾਓ ਮਾਤਾ। ਟੈਂਡਰ ਆਪਣਾ ਪਾਸ ਹੋ ਗਿਆ, ਠੇਕਾ ਠੇਕੇਦਾਰ ਨੂੰ ਮਿਲ ਗਿਆ, ਇੱਕ ਟੈਂਕੀ ਨਵੀਂ ਬਣਾਵਾਂਗੇ। ਜਿਹੜੀ ਵੀ ਪਾਈਪ ਸਾਰੇ ਗਿੱਦੜਬਾਹੇ ਪਿੰਡ ਦੀਆਂ ਪਾਈਪਾਂ ਦਾ ਤੁਹਾਡੇ ਨਾਲ ਵਾਅਦਾ ਕੀਤਾ, A to Z ਪਾਈਪਾਂ ਚਾਹੇ ਆਪਾਂ ਨੂੰ ਨਵੀਆਂ ਪਾਉਣੀਆਂ ਪੈਣ, ਆਪਾਂ ਸਾਰੇ ਨਵੀਆਂ ਪਾਵਾਂਗੇ। ਦੋ ਮੇਨ ਤੁਹਾਡੇ ਨਾਲ ਵਾਅਦੇ ਕੀਤੇ ਸੀ ਮੈਂ, ਤੀਜਾ ਆਪਣਾ ਬਿਜਲੀ ਦਾ, ਇੱਕ ਪਾਣੀ ਦਾ, ਇੱਕ ਵਾਟਰ ਵਰਕਸ ਦਾ। ਇਮੀਡੀਏਟਲੀ ਕੰਮ ਸਟਾਰਟ ਹੈ ਇਹਨਾਂ ਦੇ, ਹਫਤੇ 10 ਦੇ ਵਿੱਚ ਵਿੱਚ ਟੈਂਕੀ ਦਾ ਵੀ ਆਪਾਂ, ਮੈਨੂੰ ਲੱਗਦਾ ਇਹ ਹੈਗਾ ਛੱਪੜ ਦੇ ਵਿੱਚ ਆ ਨਾ, ਹਾਂ ਨਾਥਾਂ ਵਾਲੇ ਖੂਹ 'ਚ। ਹਾਂ, ਇਹ 10 ਕੁ ਦਿਨਾਂ ਦੇ ਵਿੱਚ ਵਿੱਚ ਮੈਨੂੰ ਉਮੀਦ ਆ ਵੀ ਠੇਕੇਦਾਰ ਆ ਜਾਊਗਾ ਤੇ ਕੰਮ ਸਟਾਰਟ ਕਰ ਦਾਂਗੇ ਆਪਾਂ ਨੀਂਹ ਪੱਥਰ ਰੱਖ ਕੇ।
ਮੇਰਾ ਇਹ ਟਾਰਗੇਟ ਆ ਵੀ ਇੱਕ ਸਾਲ ਦੇ ਵਿੱਚ ਵਿੱਚ, ਇੱਕ ਸਾਲ ਦੇ ਵਿੱਚ ਤੁਹਾਡੇ ਇਹ ਸੀਵਰੇਜ ਦਾ, ਵਾਟਰ ਵਰਕਸ ਦਾ, ਬਿਜਲੀ ਦਾ, ਤਿੰਨ ਮੇਨ ਕੰਮ, ਚੌਥਾ ਕੰਮ ਹੈਗਾ ਆਪਣੇ ਨਸ਼ੇ ਦਾ। ਇਹ ਚਾਰ ਕੰਮ ਖਤਮ ਕਰਕੇ ਇੱਕ ਸਾਲ ਬਾਅਦ ਤੁਹਾਡੇ ਕੋਲੋਂ ਆਪਾਂ ਰਿਪੋਰਟ ਲੈਣੀ ਹੈ, ਐਨਓਸੀ ਲੈਣਾ ਵੀ ਆਹ ਜਿਹੜੇ ਚਾਰ ਵਾਅਦੇ ਕੀਤੇ ਸੀ, ਇਹਨਾਂ ਚੋਂ ਕੁਝ ਤੁਹਾਨੂੰ ਫਾਇਦਾ ਹੋਇਆ, ਨਿਜਾਤ ਮਿਲੀ, ਕਿਉਂਕਿ ਉਦੋਂ ਬਾਅਦ ਇੱਕ ਸਾਲ ਹੋਰ ਪਿਆ। ਇਸ ਕਰਕੇ ਮੈਂ ਸਾਲ ਕਿਹਾ। ਜਿਹੜੀ ਚੀਜ਼ ਦੀ ਕੋਈ ਮਾੜੀ ਮੋਟੀ ਕਮੀ ਪੇਸ਼ੀ ਰਹਿ ਗਈ, ਫਿਰ ਉਹ ਅਗਲੇ ਸਾਲ ਦੂਰ ਕਰਾਂਗੇ।